ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ Central Equipment Identity Register Portal ਦੀ ਮਦਦ ਦੇ ਨਾਲ ਇੱਕ ਸੌ ਛੇ ਗੁੰਮ ਹੋਏ ਮੋਬਾਈਲ ਫੋਨ, ਜਿਨ੍ਹਾਂ ਦੀ ਕੀਮਤ ਸਤਾਰਾਂ ਲੱਖ ਇਸ਼ਾਰੀਆ ਪੱਚੀ ਹਜ਼ਾਰ ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ, ਬਰਾਮਦ ਕਰ ਲਏ ਗਏ ਨੇ ਤੇ ਮਾਲਕਾਂ ਦੇ ਹਵਾਲੇ ਕੀਤੇ ਗਏ ਨੇ। ਤੇ ਦੱਸ ਦਈਏ ਕਿ ਐਸਐਸਪੀ ਬਠਿੰਡਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੋਂ ਬਾਅਦ ਬਠਿੰਡਾ ਪੁਲਿਸ ਦੇ ਵੱਲੋਂ ਲਗਾਤਾਰ ਹੀ ਅਪਰਾਧ ਦੇ ਖਿਲਾਫ ਸਖਤੀ ਵਰਤੀ ਜਾ ਰਹੀ ਹੈ। ਇਸੇ ਦਰਮਿਆਨ ਦੱਸ ਦਈਏ ਕਿ ਲੋਕਾਂ ਦੇ ਗੁੰਮ ਹੋਏ ਮੋਬਾਈਲ ਫੋਨ, ਜੋ ਕਿ ਪੁਲਿਸ ਦੇ ਵੱਲੋਂ Central Equipment Identity Register Portal ਦੀ ਮਦਦ ਦੇ ਨਾਲ ਬਰਾਮਦ ਕਰਕੇ ਉਹਨਾਂ ਲੋਕਾਂ ਨੂੰ ਵਾਪਸ ਕੀਤੇ ਗਏ ਨੇ। ਦੱਸਿਆ ਜਾ ਰਿਹਾ ਕਿ ਇੱਕ ਸੌ ਛੇ ਦੇ ਕਰੀਬ ਮੋਬਾਈਲ ਜੋ ਗੁੰਮ ਹੋਏ ਸਨ, ਉਹਨਾਂ ਨੂੰ ਬਰਾਮਦ ਕਰਕੇ ਮਾਲਕਾਂ ਹਵਾਲੇ ਕੀਤਾ ਗਿਆ, ਜਿਨ੍ਹਾਂ ਦੀ ਕੀਮਤ ਸਤਾਰਾਂ ਲੱਖ ਪੱਚੀ ਹਜ਼ਾਰ ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ। ਦਰਅਸਲ ਇਹ ਪੋਰਟਲ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਚਾਲੂ ਹੋਇਆ ਸੀ, ਜਿਸ ਰਾਹੀਂ ਹੁਣ ਤੱਕ ਬਠਿੰਡਾ ਪੁਲਿਸ ਦੇ ਵੱਲੋਂ ਚਾਰ ਸੌ ਅੜਤਾਲੀ ਮੋਬਾਈਲ ਫੋਨ ਰਿਕਵਰ ਕਰਕੇ ਮਾਲਕਾਂ ਨੂੰ ਦਿੱਤੇ ਜਾ ਚੁੱਕੇ ਨੇ। ਇਸ ਤੋਂ ਇਲਾਵਾ ਬਠਿੰਡਾ ਪੁਲਿਸ ਲਗਾਤਾਰ ਚੌਵੀ ਘੰਟੇ ਮੁਸਤੈਦ ਨਜ਼ਰ ਆ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਭਵਿੱਖ ਦੇ ਵਿੱਚ ਵੀ ਅਜਿਹੇ ਮਾਮਲਿਆਂ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਜਾਵੇਗੀ। ਦੱਸ ਦਈਏ ਕਿ ਇਹ ਜਿਹੜਾ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਪੋਰਟਲ ਹੈ, ਇਸ ਸੰਬੰਧੀ ਜਾਣੂ ਕਰਵਾਉਂਦਿਆਂ ਹੋਇਆ ਉਹਨਾਂ ਪਬਲਿਕ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਵਿਅਕਤੀ ਦਾ ਮੋਬਾਈਲ ਫੋਨ ਗੁੰਮ ਹੋ ਜਾਂਦਾ ਹੈ ਤਾਂ ਤੁਰੰਤ ਇਸ ਪੋਰਟਲ ਤੇ ਆਨਲਾਈਨ ਜਾਂ ਫਿਰ ਨੇੜਲੇ ਸਾਂਝ ਕੇਂਦਰ ਤੇ ਜਾ ਕੇ ਸ਼ਿਕਾਇਤ ਕੀਤੀ ਜਾਵੇ, ਤਾਂ ਜੋ ਜਿਹੜਾ ਮੋਬਾਈਲ ਹੈ ਉਸ ਨੂੰ ਜਲਦ ਤੋਂ ਜਲਦ ਰਿਕਵਰ ਕੀਤਾ ਜਾ ਸਕੇ।
ਗੋਪਾਲ ਸਿੰਘ।
ਅੱਜ ਇੱਥੇ ਮੋਬਾਈਲ ਵੰਡੇ ਗਏ ਆ ਪੁਲਿਸ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਸਾਨੂੰ ਇੱਕ ਸਾਲ ਪਹਿਲਾਂ ਸਾਡਾ ਮੋਬਾਈਲ ਡਿੱਗਿਆ ਸੀਗਾ ਜੀ। ਪੁਲਿਸ ਪ੍ਰਸ਼ਾ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਸਾਨੂੰ ਮੋਬਾਈਲ ਵਾਪਸ ਕੀਤੇ ਗਏ ਆ। ਸਾਡਾ ਮੋਬਾਈਲ ਲੱਭ ਕੇ ਦਿੱਤਾ, ਬਹੁਤ ਬਹੁਤ thank you ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦਾ। ਔਰ ਲੋਕਾਂ ਨੂੰ ਅਸੀਂ ਇਹ ਕਹਿੰਦੇ ਆ ਵੀ ਜਦੋਂ ਵੀ ਅੱਗੇ ਤੋਂ ਕੋਈ ਵੀ ਚੀਜ਼ ਗੁੰਮ ਹੁੰਦੀ ਆ, ਨਾਲ ਦੀ ਨਾਲ ਪੁਲਿਸ ਕੰਪਲੇਂਟ ਕਰੋ ਜਾਂ ਐਫ ਆਈ ਆਰ ਦਰਜ ਕਰਾਓ, ਤਾਂ ਜੋ ਤੁਹਾਡੀ ਚੀਜ਼ ਮੌਕੇ ਟਾਈਮ ਸਿਰ ਮਿਲ ਸਕੇ।
ਅੱਜ ਪੁਲਿਸ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਹੈ।
ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ, ਅ, ਪਿੰਡ ਮੇਰਾ ਗੰਗਾ ਜੀ। ਤਕਰੀਬਨ ਅ, ਮੈਂ ਸ਼ਾਮ ਨੂੰ ਨਥਾਣੇ ਜਾ ਰਿਹਾ ਸੀਗਾ ਤੇ ਮੇਰਾ ਜਿਹੜਾ ਫੋਨ ਹੈ, ਇਹ ਫੋਨ ਡਿੱਗ ਪਿਆ। ਫੋਨ ਡਿੱਗਣ ਤੋਂ ਬਾਅਦ ਚਲੋ ਆਪਾਂ ਨੂੰ ਮੈਨੂੰ ਇਹ ਨਹੀਂ ਸੀਗਾ ਵੀ ਫੋਨ ਮੇਰਾ ਲੱਭ ਜੂ। ਮੈਂ ਇੱਕ ਦੋ ਦੋਸਤਾਂ ਨਾਲ ਸੰਪਰਕ ਕੀਤਾ, ਮੈਂ ਕਿਹਾ ਵੀ ਆਪਾਂ ਯਾਰ ਥਾਣੇ ਕੰਪਲੀਟ ਲਿਖਾ ਕੇ ਆਈਏ। ਅ, ਤਕਰੀਬਨ ਸੱਤ ਵੱਜ ਗਏ ਸੀ ਸ਼ਾਮ ਦੇ, ਤੇ ਵੀ ਫੋਨ ਜਿਹੜਾ ਆਪਣਾ ਰਿਕਵਰ ਹੋ ਜੇ, ਜੇ ਮਿਲ ਜੇ ਤਾਂ। ਪਰ ਉਹਨਾਂ ਨੇ ਵੀ ਮੈਨੂੰ ਕਿਹਾ, ਕਹਿੰਦੇ ਐਂ ਕਿਵੇਂ ਮਿਲ ਜੂ, ਕਿੰਨੇ ਫੋਨ ਡਿੱਗਦੇ ਨੇ। ਅਗਲੇ ਦਿਨ ਮੈਂ, ਵੈਸੇ ਮੈਂ ਟੀਚਰ ਆ, ਮੈਂ ਜੌਬ ਕਰਦਾ ਸਕੂਲ ਦੇ ਵਿੱਚ। ਜਦੋਂ ਮੈਂ ਸਕੂਲ ਟਾਈਮ ਤੋਂ ਬਾਅਦ ਮੈਂ ਥਾਣੇ ਦੇ ਵਿੱਚ ਆਇਆ ਤੇ ਮੈਂ ਆ ਕੇ ਜਿਹੜੀ ਆਪਦੀ ਰਿਪੋਰਟ ਆ ਲਿਖਾਈ ਥਾਣੇ ਦੇ ਵਿੱਚ, ਸਾਂਝ ਕੇਂਦਰ ਦੇ ਵਿੱਚ ਨਥਾਣਾ ਵਿਖੇ। ਹੌਲਦਾਰ ਕਮਲਦੀਪ ਸਿੰਘ ਸੀਗੇ ਤੇ ਇਹ ਕਹਿੰਦੇ ਤੂੰ ਟੈਨਸ਼ਨ ਨਾ ਲੈ, ਜਦੋਂ ਵੀ ਤੁਹਾਡਾ ਫੋਨ ਆ, ਜਦੋਂ ਬੰਦਾ ਔਨ ਕਰੂਗਾ ਉਹ ਤੁਹਾਨੂੰ ਮਿਲ ਜੂਗਾ, ਬੇਫਿਕਰ ਰਹੋ। ਪਰ ਮੈਨੂੰ ਉਮੀਦ ਨਹੀਂ ਸੀ, ਪਰ ਮੈਨੂੰ ਇਦਾਂ ਸੀਗਾ ਵੀ ਇਹ ਮੇਰੇ ਮਿਹਨਤ ਦੇ ਜੇ ਹੋਏ, ਜੇ ਮੈਂ ਬੇਈਮਾਨੀ ਵਾਲੇ ਹੋਏ ਤਾਂ ਚਲੋ ਡਿੱਗ ਪਊ ਤਾਂ ਨਾ ਮਿਲੇ, ਕੋਈ ਚੱਕਰ ਨਹੀਂ। ਜੇ ਮੈਨੂੰ ਮੈਨੂੰ ਲੱਗਦਾ ਇਹ ਮਿਹਨਤ ਦੇ ਪੈਸੇ ਆ ਤਾਂ ਇਹ ਮੈਨੂੰ ਮਿ- ਵਾਪਸ ਮਿਲਣਾ ਚਾਹੀਦਾ। ਤੇ ਇੱਕ ਦੋ ਦਿਨ ਮੈਂ ਖਾਣਾ ਵੀ ਨਹੀਂ ਖਾਧਾ, ਅਫਸੋਸ ਹੁੰਦਾ। ਵੀਹ ਵੀਹ ਹਜ਼ਾਰ ਰੁਪਏ ਦਾ ਫੋਨ ਸੀਗਾ, ਤਕਰੀਬਨ ਦੋ ਕੁ ਮਹੀਨੇ ਹੋਏ ਸੀ ਲਏ ਨੂੰ। ਤੇ ਮੈਨੂੰ ਇਹਨਾਂ ਨੇ ਕਹਿੰਦੇ ਵੀ ਤੂੰ ਬੇਫਿਕਰ ਰਹਿ, ਤੇਰਾ ਫੋਨ ਮਿਲ ਜੂਗਾ। ਜਿਸ ਦਿਨ ਮੈਂ ਇਹਨਾਂ ਕੋਲ ਰਿਪੋਰਟ ਲਿਖਾ ਕੇ ਗਿਆ, ਤਕਰੀਬਨ ਚਾਰ ਵਜੇ ਸੀਗਾ, ਦੋ ਵਜੇ ਸਕੂਲੋਂ ਛੁੱਟੀ ਮਿਲੀ, ਚਾਰ ਵਜੇ ਮੈਂ ਇਹਨਾਂ ਕੋਲੇ ਲਿਖਾ ਕੇ ਗਿਆ ਤੇ ਉਸੇ ਰਾਤ ਹੀ ਤਕਰੀਬਨ ਇਹਨਾਂ ਨੇ ਜਿਹੜਾ ਮੇਰਾ ਨੰਬਰ ਆ ਉਹ ਫੋਨ ਟਰੇਸ ਕਰਕੇ ਤੇ ਅਗਲੇ ਦਿਨ ਸਵੇਰੇ ਸਾਢੇ ਨੌ ਵਜੇ ਮੈਂ ਸਕੂਲ ਦੇ ਵਿੱਚ ਸੀਗਾ ਤੇ ਮੈਨੂੰ ਇਹਨਾਂ ਦਾ ਫੋਨ ਆ ਗਿਆ ਵੀ ਜਿਹੜਾ ਤੁਹਾਡਾ ਨੰਬਰ ਆ, ਅਸੀਂ ਉਹ ਫੋਨ ਆ ਉਹ ਬੰਦਾ ਅਸੀਂ ਆਇਡੈਂਟੀਫਾਈ ਕਰ ਲਿਆ, ਵੀ ਤੂੰ ਉਹਦੇ ਨਾਲ ਸੰਪਰਕ ਨਹੀਂ ਕਰਨਾ, ਵੀ ਤੈਨੂੰ ਅਸੀਂ ਇੱਕ ਅੱਧੇ ਦਿਨ ਤੱਕ ਉਹ ਤੋਂ ਫੋਨ ਲੈ ਕੇ ਆਪੇ ਦੇ ਦਾਂਗੇ। ਉਹ ਬੰਦਾ ਮੰਨ ਨਹੀਂ ਰਿਹਾ ਸੀਗਾ, ਚਲੋ ਬੁੜੀਆਂ ਸੀਗੀਆਂ, ਨਹੀਂ ਮੰਨਦੀਆਂ ਸੀਗੀਆਂ ਵੀ ਫੋਨ ਸਾਡੇ ਘਰੇ ਹੈ ਨਹੀਂ, ਪਰ ਇਹਨਾਂ ਨੇ ਉਹਨਾਂ ਨੂੰ ਮਨਾ ਲਿਆ ਵੀ ਆਹ ਸਾਡੇ ਕੋਲ ਸਬੂਤ ਪਏ ਨੇ। ਤੇ ਅਗਲੇ ਦਿਨ ਜਦੋਂ ਮੈਂ ਇਹਨਾਂ ਕੋਲ ਥਾਣੇ ਦੇ ਵਿੱਚ ਮੈਨੂੰ ਫੋਨ ਆਇਆ, ਕਹਿੰਦੇ ਵੀ ਤੇਰਾ ਫੋਨ ਆ ਜਿਹੜਾ ਥਾਣੇ ਦੇ ਵਿੱਚ ਸਾਡੇ ਕੋਲੇ ਆ ਗਿਆ ਤੇ ਵੀ ਤੂੰ ਆ ਕੇ ਲੈ ਜਾ। ਮੈਂ ਜਦੋਂ ਇਹਨਾਂ ਕੋਲੇ ਗਿਆ ਤੇ ਮੈਨੂੰ ਬਹੁਤ ਖੁਸ਼ੀ ਹੋਈ ਵੀ ਚਲੋ ਮੇਰੇ ਫੋਨ ਜਿਹੜਾ ਡਿੱਗਿਆ ਸੀਗਾ ਮੈਨੂੰ ਮਿਲ ਗਿਆ। ਤੇ ਮੈਂ ਖੁਸ਼ ਹੋ ਕੇ ਇਹਨਾਂ ਨੂੰ ਕਿਹਾ ਵੀ ਮੈਂ ਕਿਹਾ ਜੀ ਚਲੋ ਮੈਨੂੰ ਦੱਸੋ ਵੀ ਮੈਂ ਸੇਵਾ ਕੀ ਕਰਾਂ ਤੁਹਾਡੀ। ਇਹ ਕਹਿੰਦੇ ਵੀ ਚਲੋ ਤੁਹਾਡਾ ਫੋਨ ਮਿਲ ਗਿਆ, ਚਲੋ ਅਸੀਂ ਕੁਛ ਨਹੀਂ ਲੈਣਾ। ਮੈਂ ਹਾਲਾਂਕਿ ਖੁਸ਼ ਹੋ ਕੇ ਦਿੰਦਾ ਸੀਗਾ ਪੰਜ ਸੌ ਰੁਪਏ ਇਹਨਾਂ ਨੂੰ, ਮੇਰੇ ਤੋਂ ਪੈਸਾ ਵੀ ਨਹੀਂ ਲਿਆ ਕੋਈ। ਤੇ ਜਿਹੜਾ ਮੇਰਾ ਫੋਨ ਆ ਉਹ ਇਹਨਾਂ ਨੇ ਮੈਨੂੰ ਦੇ ਦਿੱਤਾ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਵੀ ਨਾ ਤਾਂ ਮੈਂ ਉਸ ਬੰਦੇ ਨਾਲ, ਚਲੋ ਪਿੰਡ ਦੇ ਸੀਗੇ ਜਿਨ੍ਹਾਂ ਨੇ ਮੇਰਾ ਫੋਨ ਚੱਕਿਆ ਸੀਗਾ, ਨਾ ਮੈਂ ਉਹਨਾਂ ਨਾਲ ਕੋਈ ਆਹਮੋ ਸਾਹਮਣੇ ਹੋਇਆ। ਤੇ ਇਹਨਾਂ ਨੇ ਮੈਨੂੰ ਸਮਝਾਤਾ ਸੀ ਵੀ ਤੂੰ ਜਾਣਾ ਨਹੀਂ ਕਿਸੇ ਵੀ ਕੋਲ ਤੇ ਫੋਨ ਅਸੀਂ ਤੁਹਾਨੂੰ ਤੇਰਾ ਫੋਨ ਦੇ ਦਾਂਗੇ। ਮੈਨੂੰ ਫੋਨ ਦੇਤਾ ਇਹਨਾਂ ਨੇ ਜੀ।
ਵੀਰ ਜੀ, ਕੀ ਨਾਮ ਹੈ?
ਰਜਿੰਦਰ ਸਿੰਘ ਸਿੱਧੂ।
ਅਹ ਕੀ ਕਹਿਣਾ ਚਾਹੋਗੇ ਜੀ, ਤੁਹਾਡਾ ਦੱਸ ਰਿਹਾ ਫੋਨ ਗੁੰਮ ਹੋਇਆ ਸੀ, ਫੋਨ ਦਿੱਤਾ ਗਿਆ?
ਮੈਨੂੰ ਅੱਜ ਥਾਣਾ ਥਰਮਲ ਦੇ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਤੁਹਾਡਾ ਮੋਬਾਈਲ ਜੋ ਚੋਰੀ ਹੋਇਆ ਸੀ ਉਹ ਮਿਲ ਗਿਆ ਤੇ ਤੁਸੀਂ ਖੇਡ ਗਰਾਊਂਡ ਆ ਜਿਹੜਾ ਪੁਲਿਸ ਲਾਈਨ ਦੇ ਵਿੱਚ, ਉੱਥੇ ਪਹੁੰਚ ਕੇ ਆਪਣਾ ਐਸਐਸਪੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ ਜਿਹੜਾ ਮੋਬਾਈਲ ਦੇਣਗੇ। ਬਹੁਤ ਸਾਰੇ ਹੋਰ ਵੀ ਚੋਰੀ ਹੋਏ ਨੇ, ਉਹ ਸਾਰਿਆਂ ਨੂੰ ਇਕੱਠਿਆਂ ਨੂੰ ਦੇਣਗੇ। ਤੇ ਇਸ ਗੱਲ ਦੀ ਖੁਸ਼ੀ ਵੀ ਹੈ ਵੀ ਚਲੋ ਮਿਲ ਗਿਆ ਹੈ। ਪਰ ਵੀ ਪੁਲਿਸ ਦੀਆਂ ਜਿਹੜੀਆਂ ਇਸ ਤੋਂ ਪਤਾ ਲੱਗਦਾ ਵੀ ਪੁਲਿਸ ਵਧੀਆ ਆਪਦਾ ਤਨਦੇਹੀ ਦੇ ਨਾਲ, ਠੀਕ ਹੈ, ਵੀ ਜਿਹੜੀ ਡਿਊਟੀ ਉਹ ਨਿਭਾ ਰਹੀ ਹੈ। ਤੇ ਅਸੀਂ ਇਹ ਬੇਨਤੀ ਵੀ ਕਰਦੇ ਹਾਂ ਵੀ ਜੋ ਹੋਰ ਵੀ ਬਠਿੰਡਾ ਸ਼ਹਿਰ ਦੇ ਜਿਵੇਂ ਕੋਈ ਚੋਰੀਆਂ ਹੋ ਰਹੀਆਂ ਨਾ, ਕੋਈ ਹੋਰ ਘਟਨਾਵਾਂ ਹੋ ਰਹੀਆਂ ਜਾਂ ਜਾਂ ਕੋਈ ਨਸ਼ੇ ਵਾਲੀਆਂ ਵਾਰਦਾਤਾਂ ਹੋ ਰਹੀਆਂ ਨੇ, ਕੋਈ ਨਸ਼ੇ ਦੇ ਜਿਹੜੇ ਤਸਕਰ ਹੈ, ਇਹਨਾਂ ਨੂੰ ਵੀ ਤੇ ਵੀ ਨਕੇਲ ਪਾਈ ਜਾਵੇ ਤਾਂ ਜੋ ਕਿ ਜਿਹੜਾ ਪੁਲਿਸ ਦਾ ਜਿਹੜਾ ਅਕਸ ਹੈ ਉਹ ਪਬਲਿਕ ਦੇ ਵਿੱਚ ਚੰਗਾ ਬਣੇ। ਤੇ ਆ ਮੋਬਾਈਲ ਦੇਣ ਨਾਲ ਜਾਂ ਕੋਈ ਹੋਰ ਚੋਰੀਆਂ ਹੋ ਜਾਂਦੀਆਂ, ਜਦੋਂ ਕੋਈ ਚੀਜ਼ ਵਾਪਸ ਕਰ ਦਿੰਦੀ ਹੈ ਪੁਲਿਸ, ਉਹ 'ਚ ਪੁਲਿਸ ਦਾ ਜਿਹੜਾ ਅਕਸ ਹੈ ਉਹ ਚੰਗਾ ਬਣਦਾ। ਇਹ ਵਧੀਆ ਗੱਲ ਹੈ ਪੁਲਿਸ ਨੇ ਜਿਹੜਾ ਲੋਕਾਂ ਨੂੰ ਫੋਨ ਕਰਕੇ ਇਹ ਜਿਹੇ ਮੋਬਾਈਲ ਵੰਡੇ ਗਏ।
ਅੰਦਰ ਆਪਾਂ ਅ, ਜ਼ਿਲ੍ਹੇ 'ਚ ਨੇ, ਉਹਨਾਂ ਦੇ ਜਿਹੜੇ ਇੰਚਾਰਜ ਨੇ ਉਹਨਾਂ ਦੁਆਰਾ ਤੇ ਅਨੁਭਵ ਜੈਨ ਆਈਪੀਐਸ ਅਫਸਰ ਜਿਹੜੇ ਨਵੇਂ ਏਐਸਪੀ ਸਾਹਿਬ ਆਏ ਨੇ ਬਠਿੰਡੇ ਜ਼ਿਲ੍ਹੇ 'ਚ, ਉਹਨਾਂ ਦੇ ਉਪਰਾਲਿਆਂ ਨਾਲ ਅੱਜ ਅਸੀਂ ਇੱਕ ਸੌ ਛੇ ਦੇ ਕਰੀਬ ਇੱਕ ਸੌ ਛੇ ਦੇ ਕਰੀਬ ਜਿਹੜੇ ਮੋਬਾਈਲ ਫੋਨਸ ਲੋਕਾਂ ਦੇ ਗਵਾਚੇ ਹੋਏ ਸੀ ਬਠਿੰਡੇ ਜ਼ਿਲ੍ਹੇ ਦੇ ਅਲੱਗ-ਅਲੱਗ ਥਾਣਿਆਂ ਦੇ, ਅਲੱਗ-ਅਲੱਗ ਸਬ ਡਿਵੀਜ਼ਨਸ ਦੇ, ਉਹਨਾਂ ਦੇ ਅਸੀਂ ਵਾਪਸ ਕਰ ਰਹੇ ਹਾਂ। ਇਹ ਅ, ਜਿਹੜਾ ਪ੍ਰੋਸੀਜਰ ਹੈਗਾ, ਇਹ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਚੱਲ ਰਿਹਾ ਹੈ ਜ਼ਿਲ੍ਹੇ ਦੇ ਵਿੱਚ ਔਰ ਹੁਣ ਤੱਕ ਚਾਰ ਸੌ ਪੰਜਾਹ ਦੇ ਕਰੀਬ ਮੋਬਾਈਲ ਫੋਨ ਜਿਹੜੇ ਨੇ ਉਹ ਲੋਕਾਂ ਦੇ ਵਾਪਸ ਕਰਵਾਏ ਜਾ ਚੁੱਕੇ ਹੈ।
ਇਹਦੇ ਵਿੱਚ ਜੋ ਮੈਂ ਸਾਰਿਆਂ ਦੇ ਨੌਲੇਜ ਵਾਸਤੇ ਦੱਸਣਾ ਚਾਹੁੰਦਾ ਕਿ ਇੱਕ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਹੁੰਦਾ ਹੈ, ਸੀ I R portal, ਤੇ ਜਦੋਂ ਵੀ ਕੋਈ ਵਿਅਕਤੀ ਸਾਂਝ ਕੇਂਦਰ ਦੇ ਵਿੱਚ ਆ ਕੇ ਦੱਸਦਾ ਕਿ ਉਹਦਾ ਮੋਬਾਈਲ ਜੋ ਹੈਗਾ ਕਿਤੇ ਮਿਸਪਲੇਸ ਹੋ ਗਿਆ ਜਾਂ ਗਵਾਚ ਗਿਆ ਜਾਂ ਜਿਹੜਾ ਹੈਗਾ ਉਹ ਤੋਂ ਕਿਤੇ ਕਈ ਵਾਰੀ ਛੁੱਟ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ, ਤਾਂ ਉਸ ਮੋਬਾਈਲ ਦੀ ਜਿਹੜੀ ਆਇਡੈਂਟੀਟੀ ਹੁੰਦੀ ਹੈ, ਜਿਹੜਾ I M E I number, ਉਹ ਅਸੀਂ ਜਿਹੜਾ ਹੈਗਾ ਪੋਰਟਲ ਤੇ ਜਦੋਂ ਰਜਿਸਟਰ ਕਰਦੇ ਹਾਂ ਤਾਂ ਉਹ ਤੋਂ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈ ਕਿ ਜਦੋਂ ਵੀ ਕਦੀ ਉਹ ਮੋਬਾਈਲ ਜਿਹੜਾ ਹੈਗਾ ਟਰੇਸ ਹੁੰਦਾ ਤਾਂ ਉਹਨੂੰ ਜਿਹੜਾ ਹੈਗਾ ਪੁਲਿਸ ਰਿਕਵਰ ਕਰਕੇ ਲਿਆਂਦੀ ਹੈ। ਇਹ ਜਿਹੜੀ ਇਹਨਾਂ ਦੀ ਮਿਹਨਤ ਹੈ, ਜਿਹਦੇ 'ਚ ਕਿ ਅੱਜ ਇੱਕ ਸੌ ਛੇ ਮੋਬਾਈਲ ਇਹਨਾਂ ਨੇ ਵਾਪਸ ਕੀਤੇ ਨੇ, ਉਹ ਉਹ ਪਿਛਲੇ ਤਿੰਨ ਚਾਰ ਮਹੀਨਿਆਂ ਦਾ ਜਿਹੜਾ ਇਹਨਾਂ ਦਾ ਜੋ ਵੀ ਇਨਫੋਰਮੇਸ਼ਨ ਸਾਂਝ ਕੇਂਦਰ ਤੇ ਅਲੱਗ-ਅਲੱਗ ਸਬ ਡਿਵੀਜ਼ਨਸ ਤੇ ਥਾਣਿਆਂ ਤੇ ਆਈ ਸੀ, ਉਹਨੂੰ ਜਿਹੜਾ ਹੈਗਾ ਇਹਨਾਂ ਨੇ ਤਫਤੀਸ਼ ਦੌਰਾਨ ਜਿਹੜਾ ਹੈਗਾ ਪੋਰਟਲ ਤੇ ਰਜਿਸਟਰ ਕਰਕੇ ਤੇ ਉੱਥੋਂ ਜਿਹੜਾ ਹੈਗਾ ਇਨਫੋਰਮੇਸ਼ਨ ਕਲੈਕਟ ਕਰਕੇ ਮੋਬਾਈਲਸ ਰਿਕਵਰ ਕੀਤੇ ਨੇ। ਤੇ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਲਗਭਗ ਚਾਰ ਸੌ ਪੰਜਾਹ ਦੇ ਕਰੀਬ ਮੋਬਾਈਲ ਜਿਹੜੇ ਹੈਗੇ ਲੋਕਾਂ ਨੂੰ ਵਾਪਸ ਕੀਤੇ ਜਾ ਚੁੱਕੇ ਆ ਬਠਿੰਡਾ ਜ਼ਿਲ੍ਹੇ ਤੋਂ। ਪਿਛਲੇ ਮਹੀਨੇ ਮਾਨਸੇ ਦੇ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਹੈਗਾ ਸੱਠ ਮੋਬਾਈਲ ਉਹਨਾਂ ਨੇ ਪਿਛਲੇ ਤਿੰਨ ਚਾਰ ਮਹੀਨਿਆਂ ਦੀ ਜੋ ਵੀ ਇਨਫੋਰਮੇਸ਼ਨ ਉਹਨਾਂ ਕੋਲ ਆਈ ਸੀ, ਉਹਦੇ ਵਿੱਚ ਉਹਨਾਂ ਨੇ ਵਾਪਸ ਕੀਤੇ ਸੀਗੇ। ਸੋ ਇਹ ਜਿਹੜੀ ਹੈਗੀ ਜਾਣਕਾਰੀ ਜਿਹੜੀ ਹੈਗੀ ਹੈ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਦੇਣੀ ਜ਼ਰੂਰੀ ਸਮਝੀ ਜਾਂਦੀ ਹੈ ਕਿ ਜਦੋਂ ਵੀ ਉਹਨਾਂ ਦਾ ਕੋਈ ਮੋਬਾਈਲ ਮਿਸਪਲੇਸ ਹੁੰਦਾ, ਇੱਕ ਤਾਂ ਉਹ ਉਹਦੇ ਬਾਰੇ ਵਿੱਚ ਸਾਂਝ ਕੇਂਦਰ ਤੇ ਆ ਕੇ ਰਜਿਸਟਰ ਜ਼ਰੂਰ ਕਰਾਉਣ, ਸਾਨੂੰ ਉਹਦੇ ਬਾਰੇ 'ਚ ਇਨਫੋਰਮੇਸ਼ਨ ਦੇਣ। ਉਹਦੇ ਨਾਲ ਇੱਕ ਤਾਂ ਇਹ ਫਾਇਦਾ ਹੁੰਦਾ ਕਿ ਜੇਕਰ ਕੋਈ ਕ੍ਰਿਮੀਨਲ ਵਿਅਕਤੀ ਉਸ ਮੋਬਾਈਲ ਨੂੰ ਯੂਜ਼ ਕਰਦਾ ਤਾਂ ਉਹਨਾਂ ਦੀ ਲਾਇਬਿਲਟੀ ਜਿਹੜੀ ਹੈਗੀ ਆ ਨਹੀਂ ਬਣਦੀ। ਦੂਸਰਾ ਇਹ ਫਾਇਦਾ ਹੁੰਦਾ ਹੈ ਕਿ ਜਦੋਂ ਅਸੀਂ ਜਿਹੜਾ ਹੈਗਾ C I C E I R portal ਤੇ ਜਦੋਂ ਉਸ ਮੋਬਾਈਲ ਦੀ ਆਇਡੈਂਟੀਟੀ ਰਜਿਸਟਰ ਕਰਦੇ ਹਾਂ ਤਾਂ ਉਹ ਮੋਬਾਈਲ ਜਦੋਂ ਵੀ ਕਿਤੇ ਐਕਟੀਵੇਟ ਹੁੰਦਾ ਤਾਂ ਉਹ ਸਾਨੂੰ ਨੋਟੀਫਾਈ ਕਰਵਾ ਦਿੱਤਾ ਜਾਂਦਾ ਤੇ ਫਿਰ ਅਸੀਂ ਉਸ ਮੋਬਾਈਲ ਨੂੰ ਲੋਕੇਟ ਕਰ ਸਕਦੇ।
ਸਰ, ਕਿੰਨੇ ਪੈਸੇ ਦੇ ਕੀਮਤ ਹੈ ਜੀ ਇਸ ਮੋਬਾਈਲ ਦਾ?
ਇਹਦੀ ਕੁੱਲ ਕੀਮਤ ਲਗਭਗ ਸਤਾਰਾਂ ਲੱਖ ਦੇ ਕਰੀਬ ਜੋ ਦੱਸੀ ਗਈ ਹੈ। ਪ੍ਰੈਸ ਨੋਟ ਜਿਹੜਾ ਹੈਗਾ ਤੁਹਾਨੂੰ ਦੇ ਦਿੱਤਾ ਜਾਏਗਾ।
ਸਰ, ਵੈਸੇ ਲ- ਲੁੱਟ ਖੋਹ ਦੀ ਵਾਰਦਾਤਾਂ ਕਾਫੀ ਜਿਹੜਾ ਵੱਧਦੀਆਂ ਹੈਗੀਆਂ ਤੇ ਲੋਕਾਂ ਦੇ ਵਿੱਚ ਕਾਫੀ ਰੋਸ਼ ਵੀ ਹੈਗਾ ਜੀ।
ਉਹ ਉਹਦੇ 'ਚ ਜਿਹੜਾ ਹੈਗਾ ਅਸੀਂ ਤੁਸੀਂ ਦੇਖਿਆ ਹੋਣਾ ਕਿ ਨਾਈਟ ਚੈਕਿੰਗ ਜਿਹੜੀ ਹੈਗੀ ਹੈ ਉਹਦੇ ਵਿੱਚ ਅਸੀਂ ਪਹਿਲੇ ਨਾਲੋਂ ਜ਼ਿਆਦਾ ਇਜ਼ਾਫਾ ਕੀਤਾ। ਰਾਤ ਨੂੰ ਚਲਾਨ ਵੀ ਕੱਟੇ ਜਾ ਰਹੇ ਨੇ ਜਿਹੜੇ ਕਿ ਟ੍ਰਿਪਲ ਰਾਈਡਰਸ ਹੁੰਦੇ ਨੇ ਜਾਂ ਸ਼ੱਕੀ ਵਿਅਕਤੀ ਸਾਨੂੰ ਪਤਾ ਚੱਲਦੇ ਨੇ।
ਡੀ ਸਾਹਿਬ ਡੀ ਸਾਹਿਬ, ਜਿਹੜੇ ਇਹ ਮੋਬਾਈਲ ਫੜੇ ਨੇ, ਕੀ ਇਹ ਕਿਤੇ ਵਰਤੇ ਗਏ ਨੇ ਜਾਂ ਕੋਈ ਇਹਨਾਂ ਦੇ ਥਰੂ ਕੋਈ
ਤੇ
ਜਾਂ ਕੋਈ ਲੁੱਟ ਖੋਹ ਤੋਂ ਫੜੇ?
ਹੋਰ ਕੋਈ ਚੋਰ ਚਕਾਰ ਮਿਲੇ?
ਨਹੀਂ, ਦੇਖੋ ਵਰਤੇ ਤਾਂ ਗਏ ਨੇ, ਪਰ ਕੋਈ ਵੀ ਕ੍ਰਿਮੀਨਲ ਕੋਈ ਇਹੋ ਜਿਹੀ ਐਕਟੀਵਿਟੀ ਸਾਡੇ ਨੋਟਿਸ 'ਚ ਨਹੀਂ ਆਈ, ਕਿਉਂਕਿ ਜਦੋਂ ਵੀ ਮੋਬਾਈਲ ਰਿਕਵਰ ਕੀਤਾ ਜਾਂਦਾ ਤਾਂ ਉਹ ਸਾਨੂੰ ਪਤਾ ਚੱਲ ਜਾਂਦਾ ਕਿ ਇਹ ਮੋਬਾਈਲ ਕਿਹੜਾ ਵਿਅਕਤੀ ਵਰਤ ਰਿਹਾ।
ਹਾਂਜੀ। ਐਕਟੀਵਿਟੀ ਦੇ ਵਿੱਚ।
ਔਰ ਜ਼ਿਆਦਾਤਰ ਕੀ ਹੁੰਦਾ ਕਿ ਜਦੋਂ ਵੀ ਆਪਾਂ ਆਪਣਾ ਮੋਬਾਈਲ ਕਿਸੇ ਜਗ੍ਹਾ ਤੇ ਭੁੱਲ ਜਾਂਦੇ ਹਾਂ, ਤਾਂ ਜਿਹੜਾ ਦੂਸਰਾ ਵਿਅਕਤੀ ਜਿਹੜਾ ਕਿ ਉਹ ਮੋਬਾਈਲ ਚੱਕ ਲੈਂਦਾ, ਉਹ ਲਾਲਚ ਬਸ ਆ ਕੇ ਕਈ ਵਾਰੀ ਲੋਕੀ ਚੱਕ ਲੈਂਦੇ ਨੇ। ਤੇ ਇਹ ਇੱਕ ਉਪਰਾਲਾ ਜਿਹੜਾ ਹੈਗਾ, ਇਹਦੇ 'ਚ ਅਸੀਂ ਕੁਛ ਐਂ ਵੀ ਨਹੀਂ ਚਾਹੁੰਦੇ ਕਿ ਕਿਸੇ ਨੂੰ ਨਾਜਾਇਜ਼ ਜਿਹੜਾ ਹੈਗਾ ਹਰਾਸਮੈਂਟ ਹੋਵੇ। ਤੇ ਇਸ ਕਰਕੇ ਜਦੋਂ ਵੀ ਜੇਕਰ ਕੋਈ ਕ੍ਰਿਮੀਨਲ ਐਕਟੀਵਿਟੀ ਦੇ ਬਾਰੇ ਸਾਨੂੰ ਪਤਾ ਚੱਲਦਾ ਤਾਂ ਉਹ 'ਤੇ ਅਸੀਂ ਕਾਰਵਾਈ ਕਰਦੇ।
ਸਰ, ਇਹ ਕੋਈ ਦੁਕਾਨਦਾਰ ਤਾਂ ਨਹੀਂ ਸੀਗੇ ਕੋਈ ਐਸੇ ਵੀ ਜਿਹੜੇ ਲੈ ਲੈਂਦੇ ਨੇ? ਕਈ ਵਾਰੀ ਦੁਕਾਨਦਾਰ ਲਾਲਚ ਦੇ ਵਿੱਚ ਆ ਕੇ ਲੈ ਲੈਂਦੇ ਨੇ ਕੋਈ ਸਾਨੂੰ।
ਹੋ ਹੋ ਸਕਦਾ ਹੈਗਾ ਉਹਦੇ 'ਚ ਜਿਹੜੀ ਹੈਗੀ ਆ, ਪਰ ਜਿਹੜਾ ਐਂਡ ਰਿਜ਼ਲਟ ਇਹੀ ਹੈ ਕਿ ਜੇਕਰ ਕੋਈ ਵਿਅਕਤੀ ਇਸ ਚੀਜ਼ ਨੂੰ ਜਿਹੜਾ ਹੈਗਾ ਆਪਣੀ ਭੁੱਲ ਨੂੰ ਮੰਨ ਜਾਂਦਾ ਤੇ ਉਹ ਮੋਬਾਈਲ ਜਿਹੜਾ ਹੈਗਾ ਪੂਰਾ ਸਾਨੂੰ ਵਾਪਸ ਕਰ ਦਿੰਦਾ, ਤਾਂ ਅਸੀਂ ਜਿਹੜਾ ਹੈਗਾ ਉਹਦੇ 'ਚ ਨਰਮੀ ਦਾ ਰੁਖ ਅਪਣਾਉਂਦੇ ਹੋਏ।
ਕੋਈ ਇਹਨਾਂ ਦੇ ਵਿੱਚ ਐਫ ਆਈ ਆਰ ਵਗੈਰਾ ਵੀ ਹੋਈਆਂ ਨੇ ਪਹਿਲਾਂ?
ਹਾਲੇ ਤੱਕ ਜੋ ਹੈਗਾ ਇੰਨੀ ਡਿਟੇਲ ਇਨਫੋਰਮੇਸ਼ਨ ਨਹੀਂ, ਕਿਉਂਕਿ ਮੇਰੇ ਕੋਲ ਜੋ ਇਨਫੋਰਮੇਸ਼ਨ ਆਈ ਹੈ ਕਿ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਇਹ ਪੋਰਟਲ ਸਟਾਰਟ ਹੋਇਆ ਤੇ ਉਹ ਤੋਂ ਲੈ ਕੇ ਹੁਣ ਤੱਕ ਰੈਗੂਲਰਲੀ ਜਿਹੜਾ ਹੈਗਾ ਲੋਕਾਂ ਨੂੰ ਮੋਬਾਈਲ ਜਿਵੇਂ ਜਿਹੜੇ ਹੈਗੇ ਵਾਪਸ ਕੀਤੇ ਜਾ ਰਹੇ। ਜਿਵੇਂ ਮੈਂ ਤੁਹਾਨੂੰ ਦੱਸਿਆ, ਜ਼ਿਲ੍ਹਾ ਮਾਨਸੇ 'ਚ ਪਿਛਲੇ ਮਹੀਨੇ ਸੱਠ ਮੋਬਾਈਲ ਜਿਹੜੇ ਹੈਗੇ ਉਹਨਾਂ ਨੇ ਲੋਕਾਂ ਨੂੰ ਵਾਪਸ ਕੀਤੇ ਐਸ ਐਸ ਪੀ ਮਾਨਸਾ ਨੇ। ਤੇ ਇਸ ਕਰਕੇ ਜਿਹੜਾ ਹੈਗਾ ਜਿਹੜੀ ਡਿਟੇਲ ਇਨਫੋਰਮੇਸ਼ਨ ਜੇ ਕੋਈ ਆਂਦੀ ਹੈ ਤਾਂ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ ਕਿ ਜੇਕਰ ਕੋਈ ਕ੍ਰਿਮੀਨਲ ਐਕਟੀਵਿਟੀ ਇੱਦਾਂ ਕਿਸੇ ਵੱਲੋਂ ਕੀਤੀ ਜਾਂਦੀ ਹੈ ਤਾਂ ਦੱਸਿਆ।
ਸਰ, ਜਿਸ ਤਰ੍ਹਾਂ ਦੁਕਾਨਦਾਰ ਕਈ ਹੈਗੇ ਆ ਜਿਹੜੇ ਮੋਬਾਈਲਾਂ ਦੀ ਸ਼ੋਪ ਦੁਕਾਨ ਕਰਦੇ ਆ, ਪੁਰਾਣੇ ਮੋਬਾਈਲ ਵੇਚਦੇ ਆ, ਨਵੇਂ ਖਰੀਦਦੇ ਹੈਗੇ ਆ, ਉਹਨਾਂ ਵਾਸਤੇ ਕੋਈ ਨਕੇਲ ਕੱਸੀ ਜਾਊ, ਕਿਉਂਕਿ ਇੱਕ ਬਗੈਰ ਉਹ ਬਗੈਰ ਡੱਬੇ ਤੋਂ, ਬਗੈਰ ਬਿੱਲ ਤੋਂ ਮੋਬਾਈਲ ਲੈ ਲੈਂਦੇ ਆ।
ਹਾਂਜੀ, ਇਹ ਧਿਆਨ ਰੱਖਾਂਗੇ। ਮੈਂ ਜਿਹੜਾ ਹੈਗਾ ਇਹਦੇ ਬਾਰੇ ਵਿੱਚ ਅਸੀਂ ਧਿਆਨ ਰੱਖਾਂਗੇ, ਸਾਂਝ ਕੇਂਦਰ ਨੂੰ ਜ਼ਰੂਰ ਦੱਸਾਂਗੇ। ਉਹਦੇ ਤੇ ਜਿਵੇਂ ਹੀ ਉਹ ਥਾਣੇ ਕੋਈ ਇਨਫੋਰਮੇਸ਼ਨ ਦਿੰਦੇ ਨੇ ਇੱਦਾਂ ਦੀ, ਤਾਂ ਉਹਨਾਂ ਤੇ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਕਰਾਂਗੇ।